ਨਹੀਂ, ਮੈਂ ਉਹ ਪੱਤਰ ਪੜ੍ਹਿਆ ਹੈ ਜੋ ਉਹਨਾਂ ਨੇ ਲਿਖਿਆ ਹੈ।
ਹੂੰ
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਅੰਦਰੂਨੀ ਮਾਮਲਾ, in the sense I am no more their part, ਪਰ ਇੰਨੀ ਗੱਲ ਮੈਂ ਜ਼ਰੂਰ ਕਹਿ ਸਕਦਾ ਕਿ ਇਹ ਇੰਨਾ ਲੇਟ ਹੈ ਕੰਮ, ਉਹ ਲੱਗਦਾ ਹੈ ਕਿ ਇੰਟਰਨਲ ਜਿਹੜੀ ਪਾਰਟੀ ਦੇ ਸਟਰਗਲ ਨੇ, specially at the office level of the Shiromani Akali Dal, ਇਹ ਉਹਦੀ ਉਪਜ ਹੈਗੀ ਹੈ ਕਿ ਹਰ ਪੀਏ ਤੇ ਹਰ ਸੈਕਟਰੀ ਆਪਦੀ ਇੰਪੋਰਟੈਂਸ ਚਾਹੁੰਦਾ ਹੁੰਦਾ ਹੈ।
ਹੂੰ ਹੂੰ
I think Charanjit ਹੋਰਾਂ ਨੂੰ ਉਹ ਜਿਹੜੀ ਇੰਪੋਰਟੈਂਸ ਹੈ ਉਹ ਨਹੀਂ ਦਿੱਤੀ ਗਈ ਔਰ ਇਗਨੋਰ ਕੀਤਾ ਗਿਆ। ਪਰ ਉਹਨਾਂ ਨੇ ਚਿੱਠੀ ਦਾ ਜਿਹੜਾ ਕੰਟੈਂਟ ਮੈਂ ਪੜ੍ਹਿਆ ਹੈਗਾ ਮੀਡੀਆ ਦੇ ਵਿੱਚ, ਜਿਹੜਾ ਇਹ ਸ਼ਬਦ ਵਰਤੇ ਨੇ ਕਿ ਉਹ ਅਕਾਲੀ ਦਲ ਦੇ ਪ੍ਰਧਾਨ ਰਹਿਣਗੇ ਸੁਖਬੀਰ ਸਿੰਘ ਬਾਦਲ, ਇਹ ਸਹੀ ਮਾਇਨਿਆਂ 'ਚ ਸਾਰੀ ਗੱਲ ਨੂੰ ਕੰਟਰਡਿਕਟ ਕਰਦਾ ਹੈ, ਕਿਉਂਕਿ ਜਿਹੜੀ ਝੁੰਦਾ ਕਮੇਟੀ ਰਿਪੋਰਟ ਹੈ, ਚਲੋ ਫਿਰ ਵੀ ਅੱਜ ਵੀ ਮੈਂ ਉਹਦੀ ਕੋਈ ਅਹਿਮੀਅਤ ਨਹੀਂ ਸਮਝਦਾ, ਕਿਉਂਕਿ ਪੰਜਵੇਂ ਨੰਬਰ ਤੇ ਇਕਬਾਲ ਸਿੰਘ ਝੁੰਦਾ ਆਪਦੇ ਹਲਕੇ 'ਚ ਆਏ ਔਰ ਉਹਨਾਂ ਨੇ ਲਾਸਟ ਮੂਮੈਂਟ ਤੇ ਜਾ ਕੇ ਇਹ ਕਹਿ ਦਿੱਤਾ ਕਿ ਨਹੀਂ, ਇਹ ਮੰਗ ਨਹੀਂ ਹੋਈ ਹੈ ਸੰਬੰਧਿਤ ਹਲਕਿਆਂ ਵਿੱਚ, ਜਦੋਂ ਕਮੇਟੀ ਗਈ ਜਿਹਨੇ ਫਾਈਂਡ ਆਊਟ ਕਰਨਾ ਸੀ ਕਿ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਨੂੰ ਰਿਜ਼ਾਈਨ ਕਰਨਾ ਚਾਹੀਦਾ, ਔਰ ਮੰਗਿਆ ਇਹ ਗਿਆ ਸੀ।
ਹੂੰ ਹੂੰ ਹੂੰ
ਬਹੁਤ ਪੁਰਾਤਨ, ਬੜੇ ਟਕਸਾਲੀ, ਬੜੇ ਬੜੇ ਕੁਰਬਾਨੀਆਂ ਵਾਲੇ ਜਥੇਦਾਰ ਸਾਹਿਬਾਨ ਨੇ ਵਨ ਵੌਇਸ ਦੇ ਵਿੱਚ ਨਿੰਨਿਆਨਵੇਂ ਪੁਆਇੰਟ ਨੌਂ ਪਰਸੈਂਟ ਇਹ ਕਮੇਟੀ ਦੀ ਰਿਪੋਰਟ ਜਦੋਂ ਪੜ੍ਹੀ ਗਈ ਸੀ, ਜਿਹੜੀ ਕਿ ਅਜੇ ਵੀ ਜਨਤਕ ਨਹੀਂ ਹੋਈ, ਕਿੰਨੀ ਅਫਸੋਸ ਦੀ ਗੱਲ ਹੈ ਕਿ ਉਹ ਉਹਦੀਆਂ ਦੋ ਕਾਪੀਆਂ ਸੀ ਉਹ ਰੁੜ ਗਈਆਂ।
ਹੂੰ ਹੂੰ
ਹਾਲਾਂਕਿ ਮੇਰਾ ਖਿਆਲ ਬਲਵਿੰਦਰ ਸਿੰਘ ਭੂੰਦੜ ਹੋਰੀ ਇੱਕ ਸਟੇਜ ਤੇ ਸੀਨੀਅਰ ਮੋਸਟ ਲੀਡਰ ਸੀ, ਮੈਚੁਰ ਹੈਗੇ ਆ, ਉਹ ਚਾਹੁੰਦੇ ਸੀ ਕਿ ਇਹ ਲਾਗੂ ਹੋਵੇ। ਸੋ ਚਰਨਜੀਤ ਸਿੰਘ ਹੋਰਾਂ ਦੀ ਲੈਟਰ ਦੀ ਕੋਈ ਅਹਿਮੀਅਤ ਨਹੀਂ ਹੈ ਇਸ ਸੰਦਰਭ ਦੇ ਵਿੱਚ।
ਹੂੰ
ਤੇ ਉਹ ਜਾਪਦਾ ਹੈ ਕਿ ਇਹ ਸ਼ਾਇਦ ਇਨਰ ਅੰਡਰਸਟੈਂਡਿੰਗ ਦੇ ਨਾਲ ਹੀ ਇਹ ਪੱਤਰ ਲਿਖਿਆ ਗਿਆ ਹੋਵੇ।
ਸੋ ਤੁਹਾਨੂੰ ਲੱਗਦਾ ਵਾ ਕਿ ਇਹ ਸੁਖਬੀਰ ਸਿੰਘ ਬਾਦਲ ਦੀ ਜਾਂ ਉਸ ਧੜੇ ਦੀ ਅੰਡਰਸਟੈਂਡਿੰਗ ਨਾਲ ਇਹ ਚਿੱਠੀ ਲਿਖੀ ਗਈ ਆ? ਲੇਕਿਨ ਲੇਕਿਨ
ਉਹ ਤਾਂ ਰੀਜ਼ਨ ਹੈ ਕਿਉਂਕਿ ਉਹਨਾਂ ਨੇ ਨੇਮ ਕੀਤੇ ਨੇ ਬੰਦੇ, ਉਹਨਾਂ ਨੇ ਪੰਜ ਮੈਂਬਰੀ ਜਿਹੜੀ ਪੰਜ ਪ੍ਰਧਾਨੀ, ਮਤਲਬ ਜਿੱਥੇ ਜਦੋਂ ਅਸੂਲ ਤੇ ਮਰਿਆਦਾਵਾਂ ਦਾ ਢਹਿ ਕਿਲੇ ਢਹਿ ਚੁੱਕੇ ਹੈ, ਉਦੋਂ ਸਿੱਖੀ ਦੇ ਐਡੇ ਮੁਕੱਦਸ ਔਰ ਪਵਿੱਤਰ ਸ਼ਬਦਾਂ ਦੀ ਵਰਤੋਂ ਕਰਕੇ ਇੰਟਰਨਲ ਪੋਲੀਟੀਕਲ ਸਿਸਟਮ ਦੇ ਅੰਦਰ ਆਪਦੀ ਘੁਸਪੈਠ ਕਰਨੀ, ਇਹਦੇ ਤੋਂ ਅੱਗੇ ਹੋਰ ਕੁਝ ਨਹੀਂ ਹੈ। ਸਮਾਂ ਅੰਗੜਾਈ ਲੈ ਰਿਹਾ ਕੰਵਰ ਜੀ ਕਿ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਇਤਿਹਾਸ ਹੈ, ਇਹ ਨਹੀਂ ਕਿ ਕੋਈ ਮੈਂ ਆਪਣਾ ਰੋਲ, ਲੇਕਿਨ ਇੱਕ ਪੋਲੀਟੀਕਲ ਐਨਾਲਿਸਟ ਔਰ ਥੋੜਾ ਮੋਟਾ ਜਾਣਕਾਰੀ ਰੱਖਦਿਆਂ ਹੋਇਆ, ਰਾਜਨੀਤੀ ਦਾ ਪੰਜਾਹ ਸਾਲ ਦਾ ਤਜਰਬਾ ਹੋਣ ਨਾਤੇ ਮੈਂ ਇਹ ਜ਼ਰੂਰ ਕਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ। There is still a scope, but it will need overhauling totally on every aspect. ਔਰ ਉਸ ਤੋਂ ਬਾਅਦ ਜਾ ਕੇ ਤਿਆਗ ਕਰਨ ਤੋਂ ਦੋ ਸਾਲ ਪਾਸੇ ਹੋ ਕੇ ਮਿਹਨਤ ਕਰਕੇ ਕੋਈ ਨਾ ਕੋਈ ਐਸੀ ਸਾਰੇ ਲੀਡਰ।
ਇਹ ਦੱਸੋ ਜਗਮੀਤ ਬਰਾੜ ਜੀ ਕਿ ਕੀ ਅਕਾਲੀ ਦਲ ਦੇ ਵਿੱਚ ਪੰਜ ਪ੍ਰਧਾਨੀ ਦੀ ਕੋਈ ਪ੍ਰਥਾ ਹੈ, ਕੋਈ ਸਿਸਟਮ ਹੈ, ਪਹਿਲੋਂ ਕਦੀ ਬਣਿਆ ਵਾ ਪੰਜ ਪ੍ਰਧਾਨੀ ਇਸ ਤਰ੍ਹਾਂ ਦੀ ਕਮੇਟੀ, ਪ੍ਰੈਜ਼ੀਡੀਅਮ?
ਪਹਿਲਾਂ ਰੇਜ਼ ਕੀਤਾ ਗਿਆ। ਉਹ ਨਹੀਂ, ਉਹ ਤਾਂ ਇਸ ਲਈ ਹੋਈ ਹੈ ਕਿ ਕਿਸੇ ਵੇਲੇ ਜਦੋਂ ਪੰਥ ਦੇ ਉੱਤੇ ਤੱਤ ਖਾਲਸਾ ਤੇ ਔਰ ਅਨੇਕਾਂ ਜਿਹੜੀਆਂ ਘਟਨਾਵਾਂ, ਜ਼ੁਲਮ, ਤਸ਼ੱਦਦ ਹੁੰਦੇ ਰਹੇ ਹੈ, ਉਦੋਂ ਕਿਉਂਕਿ ਸਿੱਖੀ ਦੇ ਵਿੱਚ ਪੰਜ ਪ੍ਰਧਾਨੀ ਨੂੰ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਸਨ, ਤੋਂ ਇਹ ਵੀ ਇੱਕ ਬੜੀ ਵੱਡੀ ਅਹਿਮੀਅਤ ਹੈ ਕਿ ਉਹ ਫੈਸਲਾ ਕਰਨ।
ਹੂੰ
ਉਹਨਾਂ ਦੇ ਹੁਕਮਾਂ ਤੇ ਹੀ ਉਹਨਾਂ ਨੇ, ਮੇਰਾ ਕਹਿਣ ਦਾ ਮਤਲਬ ਚਮਕੌਰ ਦੀ ਗੜ੍ਹੀ ਚੋਂ ਉਹ ਉਸ ਵੇਲੇ ਉਸ ਮੌਕੇ ਤੇ ਉਹਨਾਂ ਦਾ ਹੁਕਮ ਮੰਨਦਿਆਂ ਹੋਇਆਂ ਗੁਰੂ ਸਾਹਿਬ ਨੇ ਪੰਥ ਦਾ ਜੋ ਮਹਾਨ ਬੇੜਾ ਚੱਕਿਆ। ਪਰ ਇਹ ਇਹ ਅੱਜ ਦੇ ਯੁੱਗ 'ਚ ਇੰਨੀਆਂ ਖਨਾਮੀਆਂ, ਗਲਤੀਆਂ, ਬੇਨੇਮੀਆਂ ਔਰ ਆਪ ਪਾਵਰ ਇੱਕ ਪਰਿਵਾਰ ਤੱਕ ਸੁੰਗੜ ਕੇ ਰਹਿ ਗਈ ਹੈ। ਦੇਖੋ, ਪੰਜ ਲੀਡਰ ਪੰਜ ਲੀਡਰ ਜਿਨ੍ਹਾਂ ਨੂੰ ਇਹ ਚਿੱਠੀ ਦਾ ਕੁਝ ਵੀ ਨਹੀਂ, ਜਿਹੜੀ ਪੱਤਰ ਤੇਰਾਂ ਨੁਕਾਤੀ ਮੈਂ ਉਹਨਾਂ ਨੂੰ ਲਿਖਿਆ ਸੀ ਉਸ ਵੇਲੇ, ਮੈਂ ਉਹਦੇ ਤੇ ਮੰਗ ਕੀਤੀ ਸੀ ਉਹਨਾਂ ਦੀ ਸਸਪੈਂਸ਼ਨ ਦਾ ਜਵਾਬ ਦਿੰਦਿਆਂ ਹੋਇਆਂ ਕਿ ਮਨਪ੍ਰੀਤ ਇਆਲੀ, ਗੁਰਪ੍ਰਤਾਪ ਵਡਾਲਾ, ਆਦੇਸ਼ ਪ੍ਰਤਾਪ ਕੈਰੋਂ, ਰਵੀ ਕਾਹਲੋਂ, ਭਾਈ ਮਨਜੀਤ ਸਿੰਘ ਔਰ ਨਾਲ ਦੀ ਨਾਲ ਜਿਹੜੇ ਹੋਰ ਚਾਰ ਪੰਜ ਇੰਪੋਰਟੈਂਟ ਕੰਪੈਰੀਟਿਵਲੀ ਯੰਗਰ ਲੀਡਰ ਹੈ, ਉਹਨਾਂ ਨੂੰ ਅੱਗੇ ਲੈ ਕੇ ਆਓ, ਉਹਨਾਂ ਨੂੰ ਐਕਟਿੰਗ ਪ੍ਰੈਜ਼ੀਡੈਂਟ ਬਣਾਓ, ਤੁਸੀਂ ਉਨੀ ਦੇਰ ਤੱਕ ਆਪ ਪਾਸੇ ਹੋ ਕੇ ਤਿਆਗ ਕਰੋ।
ਹੂੰ
ਹੁਣ ਉਹ ਚਾਰੇ ਲੀਡਰ, ਦੇਖੋ ਵਿਡੰਬਣਾ ਸਥਿਤੀ ਦੀ, ਚਰਨਜੀਤ ਸਿੰਘ ਦੀ ਲੈਟਰ ਦੀ ਗੱਲ ਦਾ ਫਾਲ ਆਊਟ ਉਹ ਤੋਂ ਪਹਿਲਾਂ ਕੀ ਹੋ ਚੁੱਕਿਆ ਹੈ ਕਿ ਉਹ ਚਾਰੇ ਲੀਡਰਸ ਜਿਨ੍ਹਾਂ ਨੂੰ ਕੋਰ ਕਮੇਟੀ ਚ ਇੰਕਲੂਡ ਕੀਤਾ ਗਿਆ, ਉਹ ਚਾਰੇ ਹੀ ਛੱਡ ਚੁੱਕੇ ਨੇ ਜਾਂ ਉਹਨਾਂ ਨੂੰ ਕੱਢ ਦਿੱਤਾ ਗਿਆ, ਜਾਂ ਇੱਕ ਨੇ ਆਪਦੇ ਆਪ ਨੂੰ ਡਿਸਐਸੋਸੀਏਟ ਕੀਤਾ ਹੈਗਾ, ਅਸੂਲਨ ਉਹਨਾਂ ਨੇ ਡਿਸਐਸੋਸੀਏਟ ਕੀਤਾ ਹੈ। ਔਰ ਜਦੋਂ ਵੋਟ ਉਹਨਾਂ ਨੇ ਕਿਹਾ ਕਿ ਪ੍ਰੈਜ਼ੀਡੈਂਟ ਨੂੰ ਇਆਲੀ ਮਨਪ੍ਰੀਤ ਉਹਨਾਂ ਨੇ ਕਿਹਾ ਕਿ ਰਾਸ਼ਟਰਪਤੀ ਦੀ ਵੋਟ ਜਿਹੜੀ ਹੈ ਉਹ ਸਾਨੂੰ ਨਹੀਂ ਕਰਨੀ ਚਾਹੀਦੀ ਬੀਜੇਪੀ ਨੂੰ, ਔਰ ਉਹਨਾਂ ਨੇ ਇੱਕ ਫੰਡਾਮੈਂਟਲ ਇੱਕ ਪ੍ਰਿੰਸੀਪਲ ਸਟੈਂਡ ਲਿਆ। ਪਰ ਅਗਰ ਅਗਰ ਮੈਂ ਇਹ ਕਹਿਣ ਲੱਗਿਆ, ਬਹੁਤ ਨਿਮਰਤਾ ਨਾਲ ਕਹਿਣਾ ਚਾਹੁੰਦਾ ਕਿ ਇਹਨਾਂ ਚਾਰਾਂ ਲੀਡਰਾਂ ਦੇ ਅਗਰ ਮਜ਼ਬੂਤ ਪੁਖਤਾ ਕਦਮ ਹੁੰਦੇ ਤਾਂ ਉਸ ਵੇਲੇ ਜਿਹੜੀ ਲੀਡਰਸ਼ਿਪ ਹੈ ਉਹਦੀ ਇੱਕ ਸਿਗਨੀਫੀਕੈਂਟ ਸ਼ਿਫਟ ਜਿਹੜਾ ਹੈ ਉਹ ਨਵੇਂ ਲੀਡਰ ਦੇ ਹੱਥ ਆ ਜਾਣਾ ਸੀ। ਸੋ ਉਹ ਇੱਕ ਗੱਲ ਹੈ, ਪਰ ਇਹ ਪੱਤਰ ਦਾ ਮੈਂ ਕੋਈ ਅਹਿਮੀਅਤ ਨਹੀਂ ਦਿੰਦਾ
ਇਹ ਇਹ ਜਿਹੜੇ ਤੁਸੀਂ ਨਾਂ ਲਏ ਆ, ਇਹ ਕਰੀਬ ਕਰੀਬ ਸਾਰੇ ਹੀ ਹੁਣ ਪਾਰਟੀ ਚੋਂ ਬਾਹਰ ਨੇ।
ਜੀ।
ਸੋ ਇਸ ਚਿੱਠੀ 'ਚ ਜੇ ਇਹ ਲਿਖਿਆ ਹੁੰਦਾ ਵੀ ਇਹਨਾਂ ਸਾਰਿਆਂ ਨੂੰ, ਤੁਹਾਡੇ ਸਮੇਤ ਸਾਰਿਆਂ ਨੂੰ ਵਾਪਸ ਲੈਣ ਦੀ ਇੱਕ ਕੋਸ਼ਿਸ਼ ਹੋਣੀ ਚਾਹੀਦੀ ਹੈ, ਤੇ ਸ਼ਾਇਦ ਇਸ ਚਿੱਠੀ ਦੀ ਮਹੱਤਤਾ ਹੋਰ ਹੋਣੀ ਸੀ।
ਦੇਖੋ, ਹਾਂ ਬਿਲਕੁਲ ਨਹੀਂ, ਇਹ ਤਾਂ ਚਲੋ ਤੁਹਾਡਾ ਇੱਕ ਪੰਜਾਬ ਦੀ ਪੋਲਿਟਿਕਸ ਨੂੰ, ਅਕਾਲੀ ਦਲ ਦੀ ਰਾਜਨੀਤੀ ਨੂੰ ਤੁਸੀਂ ਬਹੁਤ ਡੂੰਘਾਈ ਨਾਲ ਅੰਡਰਸਟੈਂਡ ਕਰਦੇ ਹੋ, ਦੁਨੀਆ ਭਰ 'ਚ ਲੋਕ ਤੁਹਾਨੂੰ ਸੁਣ ਰਹੇ ਨੇ, ਤਾਂ ਗੱਲ ਉਹੀ ਕਰਨੀ ਚਾਹੀਦੀ ਹੈ। ਇਹ ਅਲਟੀਮੇਟਲੀ ਇਹੀ ਕਰਨਾ ਪਊਗਾ। ਦੇਖੋ ਉਹਦੇ 'ਚ ਕਿੱਡਾ ਵਿਸ਼ਾਲ ਹਿਰਦਾ ਦਿਖਾਇਆ ਗਿਆ ਸੀ, ਉਹਦੇ ਵਿੱਚ Sukhbir Singh Badal name was on the top, for a unity coordination committee. ਉਸ ਤੋਂ ਬਾਅਦ ਰਵੀ ਇੰਦਰ ਸਿੰਘ ਜੀ ਸੀਨੀਅਰ ਮੋਸਟ ਸੀ। ਮੈਂ ਸਿਮਰਨਜੀਤ ਸਿੰਘ ਮਾਨ ਦਾ ਵੀ, ਕਿਉਂਕਿ ਜਾ ਕੇ ਆਏ ਸੀ ਉਹਨਾਂ ਕੋਲੇ, ਮੈਂ ਕਿਹਾ ਵੀ ਆਪਾਂ ਉਹਨਾਂ ਨੂੰ ਵੀ, ਉਹ ਬੇਸ਼ੱਕ ਵਿਚਾਰਧਾਰਾ ਉਹਨਾਂ ਦੀ ਇੱਕ ਡਿਫਰੈਂਟ ਹੈ, ਲੇਕਿਨ ਪੰਥ ਦੇ ਕਾਮਨ ਪ੍ਰੋਗਰਾਮ ਤੇ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਜੋ ਮੋਰ ਪਾਵਰਸ ਫॉर ਸਟੇਟ ਹੈਗਾ, ਉਹਦੇ ਤੇ ਆਪਾਂ ਅਕਾਲੀ ਦਲ ਦੀ ਇੱਕ ਸੁਰ, ਇੱਕ ਮਤ, ਇੱਕ ਵਿਚਾਰ, ਇੱਕ ਆਈਡੀਆ, ਇੱਕ ਕੋਰ ਇਸ਼ੂ ਨੂੰ ਲੈ ਕੇ ਆਪਾਂ ਸਮੁੱਚੇ ਪੰਜਾਬ ਨੂੰ, ਜਿਹਦੇ ਵਿੱਚ ਕਿਸਾਨੀ ਔਰ ਖਾਸ ਕਰਕੇ ਸਾਰੇ ਤਬਕੇ ਆਉਂਦੇ ਹੈ, ਅਗਰ ਪੰਜਾਬ ਨੂੰ ਫਾਈਨੈਂਸ਼ੀਅਲੀ ਮੋਰ ਤਾਕਤਾਂ ਮਿਲਦੀਆਂ ਹੈਗੀਆਂ, ਇਹ ਅਕਾਲੀ ਦਲ ਨੂੰ ਜਦੋਂ ਸਟੈਂਡ ਲੈਣ ਦਾ ਸਮਾਂ ਸੀ, ਉਹਨਾਂ ਪੰਦਰਾਂ ਦਸਾਂ ਵਰਿਆਂ ਵਿੱਚ ਕੋਈ ਸਟੈਂਡ ਨਹੀਂ ਲਿਆ ਗਿਆ। ਸੋ ਇਸ ਕਰਕੇ ਇਹ ਘੁਰਿਆ ਹੋਇਆ ਹੁਣ ਸਾਰਾ ਕੁਝ, ਔਰ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਇਸ ਗੱਲ ਦਾ, ਮੈਂ ਸਮਝਦਾ ਇਸ ਲੀਡਰਸ਼ਿਪ ਦਾ ਦਸ ਹਲਕਿਆਂ ਵਿੱਚ ਜ਼ਮਾਨਤ ਜ਼ਬਤ, ਦੋ ਹਲਕਿਆਂ 'ਚ ਪੰਜਵੇਂ ਨੰਬਰ ਤੇ ਆਉਣਾ ਔਰ ਇਸ ਪ੍ਰਕਾਰ ਬੰਦਿਆਂ ਨੂੰ ਕੱਢ ਦੇਣਾ, ਫਿਰ ਆਪਦੇ ਨਜ਼ਦੀਕੀ ਰਿਸ਼ਤੇਦਾਰ ਨੂੰ, ਜਿਹਦਾ ਕੋਈ ਏਡਾ ਵੱਡਾ ਦੋਸ਼ ਨਹੀਂ ਸੀ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦੀ ਤੇ ਉਹਨਾਂ ਦੀ ਸ਼ੁਰੂ ਤੋਂ ਜਿਹੜੇ ਹੈਗੇ ਨੇ ਮਜੀਠੀਆ ਸਾਹਿਬ, ਉਹ ਇਨਕਰੇਜ ਕਰਦੇ ਸੀ ਵਿਰਸਾ ਸਿੰਘ ਨੂੰ।
ਜੀ, ਆਦੇਸ਼ ਪ੍ਰਤਾਪ,
ਜਦੋਂ ਵਿਰਸਾ ਸਿੰਘ ਨੇ ਇੱਥੋਂ ਤੱਕ ਕਹਿਤਾ ਕਿ ਟ੍ਰੇਨ ਡਾਕਟਰ ਨੂੰ ਜਾ ਕੇ ਮੈਂ ਮਾਰਿਆ, ਇਹ ਪੰਜਾਬੀਅਤ ਦੇ ਉੱਤੇ, ਇਹ ਪੰਜਾਬ ਦੀ ਇੱਕ ਗੁਰਸਿੱਖ ਦੇ ਉੱਤੇ, ਮਤਲਬ ਇੱਕ ਇਹ ਕਹਿਣਾ ਕਿ ਐਲਾਨੀਆ ਅਸੀਂ ਤਾਂ ਅੱਤਵਾਦੀ ਹਾਰ ਰਹਾਂਗੇ, ਔਰ ਉਹਨਾਂ ਬੰਦਿਆਂ ਦਾ ਫਿਰ ਸਾਥ ਨਿਭਾਉਣਾ ਔਰ ਆਪਦੇ ਰਿਸ਼ਤੇਦਾਰ ਦੇ ਉੱਤੇ, ਚਲੋ ਰਿਸ਼ਤੇਦਾਰ ਨਹੀਂ, ਅਕਸਰ ਉਹ ਇੱਕ ਪਰਿਵਾਰ ਹੈ, ਅਕਸਰ ਸਰਦਾਰ ਪ੍ਰਤਾਪ ਸਿੰਘ ਕੈਰੋਂ is still rated one of the best chief minister of Punjab ever, ਤੇ ਉਹ ਫਿਰ ਮਤਲਬ ਉਹ ਵੀ ਹੋ ਗਿਆ।
that's right.
ਸੋ ਇਹ ਬਿਲਕੁਲ ਖੋਖਲਾ ਹੋ ਗਿਆ ਕੰਮ, ਮੈਨੂੰ ਇਹ ਇਤਲਾਹ ਹੈ।
ਜਗਮੀਤ ਸਿੰਘ ਬਰਾੜ, ਜਦੋਂ ਤੋਂ ਤੁਹਾਡੇ ਖਿਲਾਫ ਐਕਸ਼ਨ ਲਿਆ ਗਿਆ ਉਸ ਤੋਂ ਬਾਅਦ ਪਾਰਟੀ ਵੱਲੋਂ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਗਈ ਹੈ ਕੋਈ?
ਨਹੀਂ, ਬਿਲਕੁਲ ਨਹੀਂ, ਕਿਉਂਕਿ ਇਸ ਕਰਕੇ ਪਹੁੰਚ ਨਹੀਂ ਕੀਤੀ ਗਈ ਕਿਉਂਕਿ ਮੇਰੀ expulsion was not based on any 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 type of allegation or any type of moral or any type of corruption or any type of wrongdoing. Mm. It was only that I gave a call for introspection. And Kanwar ji, you being one of the senior most ਇੱਕ ਸਹਾਫੀ ਹੋ ਹਿੰਦੁਸਤਾਨ ਦੇ, ਦੇਖੋ coincidence of things that in the Congress Working Committee I gave a call for introspection and Bharat Yatra walk, ਔਰ ਇੱਕ ਵਾਰੀ ਅਹੁਦੇ ਛੱਡ ਦਿਓ, ਤੁਹਾਨੂੰ ਹਿੰਦੁਸਤਾਨ ਨਾਲ ਲੈ ਲੇਗਾ। ਇਹ ਮੈਂ ਇਹਨਾਂ ਨੂੰ ਦੋ ਹਜ਼ਾਰ ਚੌਦਾਂ ਚ ਕਿਹਾ, ਇਹਨਾਂ ਨੇ ਦੋ ਹਜ਼ਾਰ ਬਾਈ ਚ ਆ ਕੇ ਯਾਤਰਾ ਕੀਤੀ and they have revived.
ਬਿਲਕੁਲ ਬਿਲਕੁਲ, ਜੋ ਜੋ ਤੁਸੀਂ ਜਗਮੀਤ, ਜੋ ਇੰਟਰੋਸਪੈਕਸ਼ਨ ਦੀ ਤੁਸੀਂ ਗੱਲ ਕੀਤੀ, ਇੱਕ ਤਰੀਕੇ ਨਾਲ ਚਰਨਜੀਤ ਸਿੰਘ ਬਰਾੜ ਨੇ ਵੀ ਤੇ ਉਹੀ ਗੱਲ ਕੀਤੀ ਨਾ, ਭਾਵੇਂ ਉਹਨਾਂ ਨੇ ਇੱਕ ਵੱਖਰੇ ਤਰੀਕੇ ਨਾਲ ਗੱਲ ਕੀਤੀ ਆ।
ਨਹੀਂ, ਦੇਖੋ ਇਹਦੇ ਚਰਨਜੀਤ ਜੀ, ਚਲੋ ਐਨੀਵੇਜ਼, ਮਤਲਬ I am nobody to point out any credibility or any type of weightage.
Sure,
ਮਤਲਬ These people, uh, you know, uh, ਸਤਿਕਾਰਯੋਗ ਇਹ ਬੰਦੇ, ਇਹ ਮਤਲਬ they have never been leaders, they have never come out from a movement, they have never gone to jail, they have never sacrificed themselves.
ਸਹੀ ਗੱਲ ਹੈ।
ਜਦੋਂ ਇਹ ਜਿਹੇ ਬੰਦੇ ਕਾਲ ਦਿੰਦੇ ਆ ਤਾਂ ਫਿਰ ਉਹਦਾ ਕੀ ਅਰਥ ਬਣਦਾ? ਇਹ ਤਾਂ ਕੋਈ ਕਾਲ ਦਿੰਦਾ ਬੰਦਾ ਕੋਈ ਐਸਾ ਕੁਰਬਾਨੀ ਵਾਲਾ ਜਿਹੜਾ ਕੋਈ ਹੁੰਦਾ ਜਾਂ ਕੋਈ ਅੰਦਰੋਂ ਜਿਹੜੇ ਸੀਨੀਅਰ ਮੋਸਟ ਬੰਦੇ ਆ, ਜੇ ਬਲਵਿੰਦਰ ਸਿੰਘ ਭੂੰਦੜ ਇਹ ਗੱਲ ਕਹਿੰਦੇ ਤਾਂ ਕੋਈ ਉਹਦਾ ਅਰਥ ਸੀਗਾ। ਔਰ ਮੈਨੂੰ ਲੱਗਦਾ ਉਹ ਅੰਦਰੂਨੀ ਤੌਰ ਤੇ ਇਹਨਾਂ ਨੂੰ ਕਹਿ ਵੀ ਚੁੱਕੇ ਆ। ਐਂਡ ਸਮਹਾਉ ਹਰਸਿਮਰਤ ਜੀ ਦੀ ਇਲੈਕਸ਼ਨ ਦੇ ਵਿੱਚ ਵੀ ਕੁਝ ਇਹਨਾਂ ਬੰਦਿਆਂ ਦਾ ਜਿਹੜਾ ਰੋਲ ਰਿਹਾ, ਜਿਹੜੇ ਹੁਣ ਚਿੱਠੀਆਂ ਲਿਖ ਰਹੇ, I am not very sure that they stood with her or not.
Thank you.